ਏਦਾਂ ਦੋ ਤਿੰਨ ਰੀਟਾਂ ਤੋੜੀਆਂ ਨੇ ਬਾਲ ਮਾਰ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਪੱਧਰੀ, ਆਪਣੇ ਤਰਨਤਾਰਨ ਏਰੀਏ, ਪੱਟੀ ਲਾਗੇ, ਭਿੱਖੀਵਿੰਡ ਲਾਗੇ ਆ। ਆਪਾਂ ਤੁਹਾਨੂੰ ਮੈਚ ਵਿਖਾਉਂਦੇ ਆ ਤੇ ਭਲਵਾਨ ਕਾਫੀ ਅੱਗੇ ਚੱਲ ਗਿਆ।
ਮੈਂ ਇਹਨਾਂ ਨਾਲ ਜਾਣ ਲੱਗ ਪਿਆ ਸੀ ਰਵੀ ਉਹਨਾਂ ਨਾਲ ਜਾਂ ਖੜਦੇ ਮੈਨੂੰ ਥੋ- ਵਿਰਲਾ ਵਿਰਲਾ ਹੀ ਪਰ ਲੈ ਜਾਂਦੇ ਸੀ। ਰਵੀ ਇਦਾਂ ਤੈਨੂੰ ਪਤਾ ਹੱਥ ਹੁੰਦੀ ਉਹਨੂੰ ਢੇਰੀ ਵਾਲੇ ਤੇ ਉਹ ਐ ਢੇਰੀ ਤੇ ਖੜਾ ਤੇ ਐ ਜਿੱਦਾਂ ਘੱਟਾ ਜਿਹਾ ਲਾਉਣ ਡਿਆ ਆਪਦਾ, ਇਦਾਂ ਰੋਲੇ ਜਿਹਾ ਲਾਉਂਦਾ, ਇਦਾਂ ਇਦਾਂ ਕਰਨ ਡਿਆ ਤੇ ਉਧਰੋਂ ਢੇਰੀ ਤੋਂ ਵੱਟ ਤੋਂ ਪਤਾ ਨਹੀਂ ਕਿਹੜਾ ਆਂਦਾ ਉੱਚੀ ਏਰੀਆ ਤੋਂ ਕਿਹੜੀ ਕਮੈਂਟਰੀ ਆ, ਪਾਣੀ ਲਾਉਣ ਡਿਆ, ਪਾਣੀ ਲਾਉਣ ਡਿਆ। ਉਹ ਭਰਾਵਾ ਲਿਆ
ਸ਼ੇਰਾ ਏਦਾਂ ਕਿਆ ਕਰੇ ਕਿੱਥੇ ਲੱਗ ਗਈ
ਸ਼ੇਰੇ ਨੂੰ ਤਾਂ ਸ਼੍ਰੋਮਣੀ ਕਮੇਟੀ ਹਰੀਕੇ ਦੇ ਮੁੱਢ ਰਹਿਣ ਡਿਆ। ਤੈਨੂੰ ਭੈਣ ਚੋ ਕਿਹੜੀ ਮੱਛੀ ਮਿਲਣੀ ਜਿਹੜੀ ਕਹਿੰਦਾ ਤੂੰ ਇੱਥੇ ਆ ਮੇਰੇ ਆ ਰੱਬਾ। ਤੇ ਭਲਵਾਨ ਪਾਵਰ ਉਹਦੇ ਚ ਆ ਤਿੰਨ ਇੱਟਾਂ ਲਾ ਕੇ ਖੇਡਦੇ ਨਾ, ਤਿੰਨ ਇੱਟਾਂ ਇਦਾਂ ਉੱਥੇ ਹੀ ਲਾਉਣੀਆਂ ਘਰਿਆਲੇ, ਇਦਾਂ ਇਦਾਂ ਹੈਂਡਬਾਲ ਖੇਡਦੇ ਨੇ ਆ, ਐਸਾ ਤੇ ਗੋਲ ਬਣਾ ਕੇ ਨਾ ਇਦਾਂ ਦੋ ਤਿੰਨ ਰੀਟਾਂ ਤੋੜੀਆਂ ਨੇ ਬਾਲ ਮਾਰ ਕੇ, ਇੰਨੀ ਪਾਵਰ ਉਹਦੀ ਬਾਲ ਚ।
ਮਲਟ ਵੀ ਬੜੀ
ਹਾਂ, ਤੇ ਅਸੀਂ ਉਹਨਾਂ ਨਾਲ ਖੇਡਦੇ, ਇੱਕ ਦੂਰੀ ਮੈਂ ਬਾਂਹ ਗਾੜੀ ਕੀਤੀ, ਪਿੜੀਆਂ ਛਾਪਤੀਆਂ ਨੇ ਜਿੱਦਾਂ ਰੋਕ ਰੋਕਣ ਨੂੰ ਵੀ ਬਾਹਰ ਇਦਾਂ ਐਂ ਕਰਤੀ ਦੱਦ ਮੁੜ ਕੇ ਕਿਰੇ ਮਲਦੇ ਫਿਰਨਾ, ਮੈਂ ਜੋ ਕੀ ਕਰਤਾ ਗਾੜੀ ਕਰ ਬੈਠੇ ਤੇ ਪਿੜੀਆਂ ਛਾਪ ਛਾਪ ਜਾਂਦੇ ਛਾਪ ਦਿੰਦਾ ਸੀ।
ਮਲਟ ਵੀ ਪੂਰੀ ਵੀ ਮੈਂ ਵੇਖਿਆ ਜਦੋਂ ਮਲਟ ਕਾਇਮ ਹੀ
ਫੇਰ ਰੇਡਰ ਜਿੰਨੇ ਆਪਣੇ ਏਰੀਏ ਦੇ ਰੇਡਰ ਸੀ ਸਾਰੇ ਉਹਨੇ
ਉਹ ਤਿੰਨੇ ਭਰਾ ਤਿੰਨੇ ਓਏ ਯਾਰ ਦੁਲਿਆ ਕੀ ਸਾਈ
ਕਰ ਲਏ। ਚੌਦਾਂ ਦੀ ਗੱਲ ਆ, ਤੇਰਾਂ ਦੀ। ਉਹ ਚੱਕਰ ਪਤਾ ਹੀ ਮੈਨੂੰ ਕਿੰਦਰ ਹੁਣ
ਉਹ ਮੈਂ ਇਹਨਾਂ ਮੁੰਡਿਆਂ ਨਾਲ ਹਾਂਜੀ ਨਾਲ ਲਾਗੇ ਦੇ ਸੀ।
ਗੋਪੀ ਓਏ, ਤੇਰਾ ਯਾਰ ਆ ਗਿਆ ਜੀ।
ਜਾਣਾ ਮੈਂ ਉਹ ਲਓ ਬਣਾ ਲਿਆ
ਆਓ ਉਧਰ।
ਉਧਰ
ਆ ਗਿਆ ਜੀ, ਆਂਦਾ ਚੈਲੰਜ ਕਰੋ ਪੂਰਾ ਮਾਮਾ ਕੋਈ ਡੰਡ ਤੂੰ ਮਾਰਨ ਡਿਆ, ਮੈਨੂੰ ਆਂਦਾ ਭਾਜੀ ਮੈਂਸ਼ਨ ਕਰ ਦੋ। ਮਾਮਾ ਕੋਈ ਲਾਗੇ ਮੈਂ ਵੀ ਖਲੋਤਾ ਮੈਂ ਮੈਂਸ਼ਨ ਕਰਾਂ। ਡੰਡਾਂ ਦਾ ਸਾਰਿਆਂ ਨੂੰ ਪਤਾ ਆ, ਜਿਹੜਾ ਪੰਜਾਬ ਦੇ ਪੰਜਾਬ
ਉਹ ਬਣਾਈ ਜਾਂਦਾ ਜੀ।
ਜਿਹੜਾ ਪੰਜਾਬ 'ਚ ਜੰਮਿਆ ਡੰਡ ਤੇ ਉਹਨੇ ਮਾਰ ਹੀ ਲੈਣੇ ਆ।
ਤਾਂ ਹੋ ਜਾਂਦਾ ਭਲੰਗਾ ਗੋਸਾ ਉਹਦਾ।
ਕੋਈ ਚੱਕਰ ਨਹੀਂ ਆ।
ਇਹਦਾ ਇੱਕ ਦੋ ਦਿਨ ਲੈਣਾ ਵੀ ਬੋਲੀਆਂ ਕਿਹੜੀਆਂ ਲੈਣਾ ਬੋਲੀਆਂ ਸੀ?
ਆਹ ਕਰਕੇ ਵਿਖਾਓ।
ਕਿਹੜੀਆਂ ਲੈਣਾ ਬੋਲੀਆਂ ਸੀ? ਬੋਲੀ।
ਲੈਣਾ ਨਹੀਂ ਚੇਤਾ ਉਹ ਬੋਲਿਆ।
ਚੇਤਾ ਤੈਨੂੰ ਸਾਰਾ, ਮੇਰੇ ਕੋਲ ਹੋਣੀ ਵੀਡੀਓ।
ਇਹਨੇ ਕਰਾ ਫੇਰ।
ਲੈਣਾ ਦੋ ਤਿੰਨ ਬੋਲੀ ਜਾਵੇ। ਮਾਮਾ ਤੂੰ ਸ਼ਿਵ ਕੁਮਾਰ ਬਟਾਲਵੀ ਆ ਵੀ ਬੜਾ ਪੁਰਾਣਾ ਸਿਆ- ਸਿਆਣਾ ਬੜਾ ਹੈ।
ਵੇ ਵਲੌਗ
ਆਪ ਦੀ ਤੈਨੂੰ ਕਲਾਸ ਦਾ ਸਿਲੇਬਸ ਨਹੀਂ ਪਤਾ ਹੋਣਾ।
ਨਹੀਂ, ਮੈਂ ਉਹ ਤੋਂ ਡਰਦਾ ਸਕੂਲੇ ਲਈ ਗਿਆ ਅੱਜ।
ਇਹ ਸ਼ੇਰ ਜਾ ਬੋਲ ਕੇ ਨਾ ਇੱਕ ਪਾ ਕੇ ਤੇ ਮੈਨੂੰ ਤਾਂ ਭਾਂਜੀ ਮੈਂਸ਼ਨ ਕਰ ਦੋ। ਇਹ ਮੈਂ ਕਿਹਾ ਮਾਮਾ ਵੀ ਤੂੰ
ਜੀ ਇਹਦਾ ਸਿਆਲ ਸਿਆਲ ਚ ਫੋਨ ਖੋਲੋ, ਇਹ ਬੰਦਾ ਤਗੜਾ ਹੋ ਜਾਊਗਾ।
ਉਹ ਕੀ ਉਹ ਜਿਹੜਾ ਵਿਚਾਰਾ ਪੂਰਾ ਹੋ ਗਿਆ
ਇਹਦੇ ਕੋਠੇ ਚੜ ਗਿਆ, ਮੈਂ ਕਿਹਾ ਕੋਠੇ ਤੇ ਮਿੱਟੀ ਨਹੀਂ ਵੀ ਪਾਉਂਦਾ, ਡਿੱਗ ਨਾ ਪਵੇ ਕੋਠਾ।
ਪੱਤਰ ਕਲਾਂ ਵਾਲਾ ਪੂਰਾ ਹੋ ਗਿਆ ਸ਼ਹਿਰ ਸ਼ਾਇਰ ਜਿਹਾ ਹੁਣੇ ਥੋੜੇ ਦਿਨ ਹੋਏ, ਦਸ ਪੰਦਰਾਂ ਦਿਨ ਹੋਏ।
ਬਾਹਰ ਮੁੜਕਾ ਗਰਾਊਂਡ ਜਾ ਸ਼ੌਕੀ ਦਾ ਹੋਣਾ।
ਨਹੀਂ, ਇਹਨੂੰ ਹੀ ਆਖਣਾ ਹੈ।
ਗੱਲ ਸੁਣੋ, ਇਹਨਾਂ ਦੀ ਸੋਚ ਦੱਸਾਂ ਕੀ ਰੋਜ਼ ਦਾ ਦੋ ਹਜ਼ਾਰ ਆਹ ਸੋਚ ਹੀ ਨਾ ਬੰਦੇ ਦੀ।
ਭਰਾਵਾ ਮੈਂ ਚਲੋ ਜਿਸ ਤਰ੍ਹਾਂ ਮੈਂ
ਗੋਪੀ ਆਏ ਪੱਠੇ ਹੋਰ ਦੋ ਨਵੇਂ ਲੈ ਆਇਆ। ਉਹ ਵੇ। ਪਰਸੋਂ ਮੈਚ ਬੜੇ ਗਿਆਰਾਂ ਨੂੰ।
ਗਿਆਰਾਂ ਨੂੰ ਬਹੁਤ ਮੈਚ ਦੀਆਂ ਦੋ ਦੋ ਦਿਨ ਸਾਰੀਆਂ ਫੜੀਆਂ।
ਹਾਂ, ਗਿਆਰਾਂ ਨੂੰ ਮੈਚ ਜਾਂਦੇ ਆ।
ਅੱਜ ਅੱਜ ਕਿੰਨੀ
ਯਾਰ ਜੇ ਕਿਸੇ ਨੇ ਤੇਲ ਲਾਇਆ ਜਾਂ ਕੋਈ ਥਰੋਮੋ ਲਾਈ, ਮੈਂ ਕੁਛ ਨਹੀਂ ਲਾਇਆ।
ਦਸ ਵਜੇ ਤੇ ਨੌ ਆ।
ਕੀ ਬਣਿਆ ਪਿਆ?
ਨੌ।
ਹੈਂ?
ਦਸ ਕੱਲ ਉੱਥੇ ਆ।
ਮਾੜੀ ਮਾੜੀ ਬਾਂਹ ਮਲ ਬੈਠੇ ਉਹੀ ਨਹੀਂ ਸਾੜ ਹਟੰਦੇ। ਨਹੀਂ ਆਪਾਂ ਮੜੀਏ।
ਕਿਹੜਾ?
ਕੱਲ ਮੈਂ ਜੋਸ਼ ਚ ਛਾਲ ਠੋਕਤੀ। ਕੱਲ ਜੋਸ਼ ਚ ਮੈਂ ਛਾਲ ਠੋਕਤੀ ਐਂਡ ਤੇ ਗੋਡੀ ਦੇ।
ਅੱਛਾ।
ਮੈਂ ਬਾਅਦ ਚ ਵੇਖਿਆ, ਮੈਂ ਕਿਹਾ, ਮੈਂ ਇਹਨੂੰ ਪੁੱਛਿਆ ਕਿ ਮੈਂ ਕਿਹਾ ਕਿੱਦਾਂ ਛਾਲ, ਫਿਰ ਪਹਿਲਾਂ ਮੈਂ ਜਿੱਦਾਂ ਉਹ ਕੁਦਰਤੀ ਚੱਲ ਮਸਲ ਮੁਸਲ ਆਪਣੇ ਜੋ ਸਟਾਈਲ ਦੀ ਖੁੱਲੇ ਸੀ, ਉਹ ਐ ਹੱਥ ਲੱਗ ਗਏ ਦੋਵੇਂ ਲੱਤਾਂ ਇੱਦਾਂ ਇੱਥੇ ਲੱਗ ਪੂਰੀਆਂ।
ਪੂਰੀਆਂ ਫੁੱਲ ਹੀ।
ਇਹ ਤਾਂ ਤੁਹਾਡੀ ਸਟਾਈਲ ਤੁਸੀਂ ਨਾਰਮਲ ਲਾ ਸਕਦੇ, ਕੋਈ ਚੱਕਰ ਨਹੀਂ ਯਾਰ ਵੈਸੇ। ਚੱਲ
ਆਂਦਾ ਚੱਲ ਰੌਣਕ ਮੇਲਾ ਹੋ ਜਾਂਦਾ।
ਐਕਸ਼ਨ ਚੱਲ ਜਾਣਾ ਤੁਹਾਡਾ ਉਹ।
ਨਾਲੇ ਰੌਣਕ ਮੇਲੇ ਨਾਲ ਹੁਣ ਨਾ, ਬਿਨਾਂ ਰੌਣਕ ਮੇਲੇ ਤੈਨੂੰ ਪਤਾ ਅੱਜ ਥਾਪੀਆਂ ਮਾਰਨ ਵਾਲੇ ਦੀਆਂ ਚਾਰ ਪਵਾਲਾ ਤੇ ਸਾਊ ਪੁਣੇ ਵਾਲੇ ਦੀਆਂ ਅੱਠ ਪਵਾਲਾ ਇੱਕੋ ਬਰਾਬਰ ਹੋ ਜਾਂਦੀਆਂ।
ਹਾਂ ਹਾਂ ਨਹੀਂ।
ਉਹ ਨੱਚ ਨੁੱਚ ਕੇ ਕਰ ਜਾਂਦੇ।
ਅੰਬਾ ਰੇੜਾ ਪਾਉਂਦਾ ਤੇ ਦੀਪ ਵਿੱਚ ਦੋ ਕੁ ਪਾ ਕੇ ਇੱਕ ਪਾ ਕੇ ਤੇ ਸਟੈਪ ਐਕਸ਼ਨ ਕਰ ਦਿੰਦਾ ਸੀ ਆ ਕੱਪ ਹੋਇਆ ਪਿੱਛੇ।
ਆਹੋ, ਲਾਲਾ ਲਾਲਾ ਹੋ ਜਾਂਦੀ ਆ।
ਲਾਲਾ ਹੀ
ਉਹੀ ਚੱਕਰ ਹੈ ਨਾ ਅੱਜ ਕੱਲ੍ਹ ਭਲਵਾਨ ਜੀ, ਇਹੋ ਕੁਝ ਰਹਿ ਗਿਆ। ਹੁਣ ਆਪਾਂ ਮੰਨੀਏ ਦੂਜਾ ਉਹ ਹਨੀ ਪੰਡਤ ਆ।
ਆਹੋ।
ਉਹ ਕੀ ਸੀ?
ਕੁਛ ਵੀ ਨਹੀਂ ਵੇਲਾ।
ਹਾਂ।
ਜੋਕਰ ਦੇ ਤੋੜੇ ਜਿੰਨਾ ਭਾਰੀ ਉਹਦਾ।
ਹਾਂ, ਬਸ ਉਹੀ ਵੇਖ ਲਓ। ਆਹੋ, ਤੋ ਐਕਸ਼ਨ ਕਰਕੇ ਉਹ ਫੇਮਸ ਹੋ ਗਿਆ।
ਹਾਂ, ਸਹੀ ਗੱਲ।
ਹਾਂ।
ਉਹ ਤਾਈਓ ਛੇਤੀ ਭਲਵਾਨ
ਤੇ ਤੇਜਪਾਲ ਸੁਰ ਸਿੰਘ ਹੀ ਆ ਜਿਹੜਾ, ਉਹ ਵੀ ਬੜਾ ਐਕਸ਼ਨ ਕਰਦਾ ਅੱਜ ਕੱਲ।
ਪਰ
ਮਹੀਨੇ ਬਾਪੂ ਆਂਦਾ ਇੱਥੇ ਡੱਕ ਲਾ ਸਗੋਂ ਅੱਗੇ ਮੈਂ ਸਾਲਾ
ਤਾੜੀ ਮਾਰ ਦੋ ਜਿਹੜੇ ਜਿਹੜੇ ਕਬੱਡੀ ਦੇ ਮਹਾਨ ਖਿਡਾਰੀ ਨੂੰ ਪਿਆਰ ਕਰਦੇ ਆ, ਜ਼ੋਰ ਦੇਣੀ ਤਾੜੀ ਮਾਰ ਕੇ ਸੂਟ। ਇਹ ਕਹਿੰਦੇ ਸੰਧੂ ਪਰਿਵਾਰ ਦਾ ਹੀਰਾ।
ਇਹ ਮਾਣ ਸਨਮਾਨ ਜਗਮੋਹਨ ਸਿੰਘ ਮੱਖੀ ਕਲਾਂ ਵਾਲੇ ਦਾ ਮਾਣ ਬੜੇ ਨੇ ਕਿ ਸਾਡੇ ਤੇਰੇ ਉੱਤੇ ਅਸਾ
ਤੇ ਜਿਹੜੇ ਨਹੀਂ ਮੰਨਦੇ ਉਹ ਭਾਵੇਂ ਗਰਾਊਂਡ 'ਚ ਤੁਰੇ ਫਿਰੋ। ਜਿਹੜੇ ਜਿਹੜੇ ਬਾਬਾ ਬਹਾਦਰ ਸਿੰਘ ਜੀ ਨੂੰ ਪਿਆਰ ਕਰਦੇ ਆ, ਉਹ ਕਿਰਪਾ ਕਰਕੇ ਬਾਹਰ ਬੈਠ ਜਾਓ। ਪ੍ਰਬੰਧਕੀ ਕਮੇਟੀ ਤੋਂ ਬਾਅਦ ਵਿਅਕਤੀਗਤ ਕਰਤੱਵ ਹੋਣਾ ਮੈਂ ਬੰਦ ਕਰ।
ਤੋਂ ਧੰਨਵਾਦ ਕਰਦੇ ਆ। ਮੱਖਣ ਸੰਧੂ ਮੱਖੀ ਕਲਾਂ ਵਾਲਾ ਮੱਖੀ ਤੋਂ ਚੱਲ ਕੇ ਕਹਿੰਦੇ ਵੀ ਆਹ ਗਰਾਊਂਡ ਦੇ ਵਿੱਚ ਤੁਸੀਂ ਦੇਖੋ ਵੀ ਸਾਈਕਲ ਤੇ ਮਿਹਨਤ ਲਾਉਣ ਆਉਂਦਾ ਰਿਹਾ, ਕਿੰਨੀ ਮਿਹਨਤ ਹੈ ਇਸ ਨੌਜਵਾਨ ਦੀ।
ਆ ਆ ਵੀ ਆ ਵੀ ਹਰਦਿਆਲ ਹਰਦਿਆਲ ਸਾਡਾ ਵੀਰ ਬੋਲਾਂ ਦੀ ਸਾਂਝ ਪਾਊ। ਰਣਜੀਤ ਸੁੱਗੇ ਦਾ ਧੰਨਵਾਦ। ਡਾਕਟਰ ਅਮਰਤਪਾਲ ਸਿੰਘ ਜੀ ਮੱਲੀ ਬਾਬਾ ਫਰੀਦ ਮੈਡੀਕਲ ਸਟੋਰ ਵਾਲੇ ਨੇ ਬਹੁਤ ਵੱਡੇ ਮਾਣ ਦਿੱਤੇ ਪੱਧਰ ਵਾਲੇ ਵੀਰਾਂ ਨੇ। ਜਗਮੋਹਨ ਸਿੰਘ ਮੱਖੀ ਦੀ ਰੇਡ ਆ ਮੱਖੀ ਸਰਦਾਰ ਬਿਕਰਮਜੀਤ ਸੰਧੂ ਨੂੰ ਮਾਣ ਆਪਣੇ ਪੁੱਤਰ ਦੀ ਖੇਡ ਉੱਪਰ।
ਤੇ ਪੱਧਰ ਤੇ ਹੋਵੇਗਾ ਅੱਜ ਮੇਰੇ ਪੰਜਾਬੀ ਵੀਰੋ। ਆਓ ਵੱਡੇ ਪੱਧਰ ਤੇ ਸਨਮਾਨ ਹੋਵੇਗਾ। ਗੋਪੀ ਕਹਿੰਦਾ ਜਦ ਮੈਂ ਖੇਡਣ ਆਇਆ ਤੇ ਸੇਕ ਆਸਟ੍ਰੇਲੀਆ ਦੇ ਪਿਆਰ ਨੂੰ, ਭੁੱਟੋ ਦੇ ਪਿਆਰ ਨੂੰ। ਆਹ ਮੁੰਡੇ ਦਾ ਅੱਜ ਕਹਿੰਦੇ ਵੱਡੇ ਕਾ ਆਪਣਾ ਸਨਮਾਨ ਹੋਇਆ। ਮੱਖਣ ਸੰਧੂ ਕਹਿੰਦੇ ਮੱਖੀ ਕਲਾਂ ਵਾਲਾ, ਸੱਜੇ ਟੌਲੇ ਦੇ ਕਹਿੰਦੇ ਭਗਤ ਸਿੰਘ ਦੀ ਫੋਟੋ ਖੁਦਵਾਈ ਹੋਈ ਹੈ ਕਿ ਸ਼ੌਂਕ ਬੱਲੇ ਨੇ ਸੰਧੂਆਂ ਦੇ ਪੁੱਤ ਮੱਖਣ ਦੇ, ਜਿਹਨੇ ਇਸ਼ਕ ਕਬੱਡੀ ਨਾਲ ਪਾ ਰਿਹਾ ਏ। ਲਾ ਕੇ ਦੋ ਸੌ ਪਾਉਂਡ ਦਾ ਅਮਾਉਂਟ ਪੂਰਾ ਸੱਜੇ ਮੋਢੇ ਤੇ ਭਗਤ ਸਿੰਘ ਖੁਦਵਾ ਲਿਆ ਏ। ਕਬੱਡੀ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਸੰਧੂ ਸੰਧੂ ਨੇ ਨਾਂ ਲਿਖਵਾ ਲਿਆ ਏ, ਸੰਧੂ ਸੰਧੂ ਨੇ ਨਾਂ ਲਿਖਵਾ ਲਿਆ ਏ, ਮੱਖਣ ਮੱਖਣ ਉਹਨੇ ਨਾਂ ਲਿਖਵਾ ਲਿਆ ਏ।
ਸੰਧੂ
ਉਧਰਲੇ ਪਾਸੇ ਸਾਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਬਾਬਾ ਬਹਾਦਰ ਸਿੰਘ ਜੀ ਦਾ ਧੰਨਵਾਦ ਹੈ। ਮੱਖਣ ਮੱਖਣ ਹੋ ਜਾਣੀ ਅੱਜ, ਮੱਖਣ ਮੱਖਣ ਹੋ ਜਾਣੀ ਹੈ ਆ ਪੱਧਰੀ ਦੀ ਧਰਤੀ ਦੇ ਸਮੇਂ ਕਰ ਹਲਕਾ ਟੱਚ ਤੇ ਭੱਜ ਗਿਆ।
ਐਵੇਂ ਨਹੀਂ ਪੰਜ ਫੁੱਟ
ਦਾ ਕੱਪ ਦਿੱਤਾ ਕਹਿੰਦੇ ਜਸਕਰਨ ਹੋਣਾ ਨੇ, ਸਾਡੇ ਵੀਰ ਹੋਣਾ ਨੇ ਪੰਜ ਫੁੱਟ ਦਾ ਕੱਪ ਦਿੱਤਾ। ਮੱਖਣ ਮੱਖੀ ਦਾ ਵੱਡਾ ਸਨਮਾਨ ਪੰਜ ਫੁੱਟ ਦੇ ਕੱਪ ਨਾਲ ਹੈ। ਤੇ ਅੱਜ ਇੱਥੋਂ ਤੱਕ ਲੋਧੀਆਂ ਪਾਈਆਂ, ਮਹਾਂਪੁਰਖਾਂ ਦਾ ਹੱਥ ਸਿਰ ਤੇ ਹੈ, ਗਰਾਊਂਡ ਦਾ ਹੱਥ ਸਿਰ ਤੇ। ਕਿਹੜੇ ਕਿਹੜੇ ਪਿਆਰ ਕਰਦੇ ਪੱਧਰੀ ਵਾਲੇ, ਉਹ ਤਾੜੀਆਂ ਮਾਰੇ, ਕੀ ਖਿਆਲ ਆ? ਆ ਸੰਧੂਆਂ ਦਾ ਪੁੱਤ ਸਰਦਾਰ ਬਿਕਰਮਜੀਤ ਸਿੰਘ ਜੀ ਸੰਧੂ ਦੇ ਘਰ ਦਾ ਵਾਰਸ, ਸੋਲਾਂ ਲੀਕਾ ਟਰੈਕਟਰ ਜਿੱਤਿਆ, ਨੁਕਰੇ ਘੋੜੇ ਜਿੱਤੇ ਆ ਜੱਟ ਨੇ, ਘਰ ਭਰਤਾ ਕਹਿੰਦੇ ਬਿਕਰਮਜੀਤ ਸੰਧੂ ਦਾ ਮਾਣ ਸਨਮਾਨਾਂ ਦੇ ਨਾਲ।
ਉਧਰਲੇ
ਪਾਸੇ ਦੀਆਂ ਵਿਸ਼ਾਲ ਕੈਰੋਂ ਵਾਲੇ ਦੀਆਂ ਬਹੁਤ ਵੱਡੀ ਸੇਵਾ ਕਰਦਾ ਕਬੱਡੀ ਦੀ। ਹਾਸਮ ਦੇ ਸਨਮਾਨ ਹੋਣਾ ਕਾਲਾ ਭਲਵਾਨ ਦੀ ਤੇ ਨਾਲ ਪ੍ਰਬੰਧਕੀ ਕਮੇਟੀ। ਉਧਰ ਯੂਏ ਦੁਬਈ ਤੋਂ ਸਾਡੇ ਭਰਾ ਲੈਬ ਤੱਕਦੇ ਆ। ਮੱਖਣ ਸੰਧੂ ਕਹਿੰਦੇ ਮੱਖੀ ਕਲਾਂ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ।
ਲਓ ਕਾਰਜ ਨਾਲ
ਟੱਕਰ ਹੋਈ ਹੈ ਮਸਤਗੜ੍ਹ ਵਾਲਾ ਖੇਡ ਮੈਦਾਨ ਨੇ ਘੇਰ ਕੇ ਖੜਨ ਵਾਲੀ ਕਰਦਾ ਗੱਲ, ਵੱਡਾ ਜਾਫੀ ਬਣ ਗਿਆ ਮਾਝੇ ਦਾ ਕਹਿੰਦੇ ਆ ਮਸਤਗੜੀਆ ਕਾਰਜ ਕਰਦਾ ਹੈ ਡੱਕਣ ਦੀ ਗੱਲ। ਤੇ ਨਾਲ ਮਹਿਕਮਾਨ ਸਾਡਾ ਵੀਰ ਹੈ ਤੇ ਨਾਲ ਜਗਮੋਹਨ ਕੈਨੇਡਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਫਰੰਦੀਪੁਰੀਏ ਗੋਪੀ ਵੱਡੇ ਮੱਲ ਦਾ ਵੱਡਾ ਸਨਮਾਨ ਇੱਕ ਮਾਨ ਉਹਨਾਂ ਵੱਲੋਂ।
ਨਾਨਕੇ ਆਇਆ। ਤੇਰੀ ਚੜਾਈ ਆ ਪਿੰਡ 'ਚ।
ਇੱਕ ਤੋਂ ਕਹਿੰਦਾ ਵੀ ਭਾਈਆ ਜੀ ਨੇ ਦਿੱਤਾ ਇਕਵੰਜਾ ਹਜ਼ਾਰ। ਆਪਾਂ ਧੰਨਵਾਦ ਕਰਦੇ ਸਾਡੇ ਲਵਪ੍ਰੀਤ,
ਭਲਵਾਨਾਂ ਦੀ ਚੜਾਈ ਪਿੰਡ 'ਚ।
ਪਾਣੀ ਦੇ ਹੁਣ, ਪਾਣੀ ਦੇ,
ਕਵਲਪ੍ਰੀਤ ਤੇ ਪ੍ਰਤਾਪ ਸਿੰਘ ਜੀ, ਇਹਨਾਂ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ।
ਪਾਣੀ ਥੋੜੀ ਪਾ ਦੇ।
ਉਧਰਲੇ ਪਾਸੇ ਸਾਡੇ ਗੁਰਮੇਜ ਸਿੰਘ ਜੀ ਪਹਿਲਵਾਨ ਸੁਰ ਸਿੰਘ ਤੇ ਸ਼ੀਰੀ ਪਹਿਲਵਾਨ ਸੁਰ ਸਿੰਘ ਤੋਂ ਉਚੇਚੇ ਤੌਰ ਤੇ ਪੁੱਜੇ ਹੈ। ਨਾਲ ਲਾਈਵ ਕਬੱਡੀ ਦਾ ਆਨੰਦ ਸਰਦਾਰ ਪ੍ਰਗਟ ਸਿੰਘ ਜੀ ਆਸਟ੍ਰੇਲੀਆ ਵਾਲੇ, ਸੋਨੂ ਸਰਪੰਚ। ਕਬੱਡੀ ਦਾ ਹੀਰਾ ਆ, ਕਹਿੰਦੇ ਮੁੰਡਾ ਕਬੱਡੀ ਦਾ ਜਾਨਾ ਇਸ ਸਮੇਂ ਖੇਡ ਮੈਦਾਨ ਕਬੱਡੀ ਦੀ। ਹੁਣ ਕ੍ਰਿਕਟ ਬਰਾਬਰ ਕਹਿੰਦੀ ਆ ਕੁਰਸੀ ਕਬੱਡੀ ਪੰਪ ਭੁੰਜੇ ਨਹੀਂ ਲੱਗਦੇ। ਇਧਰਲੇ ਪਾਸੇ ਮੱਖੀ ਕਲਾਂ ਵਾਲਾ ਆਓ ਆਇਆ ਪ੍ਰੀਤਾ ਦੇ ਸਾਲ ਰਣਜੀਤ ਇੱਥੇ ਭਲਵਾਨੀ ਕੀਤੀ ਆ ਅਖਾੜੇ ਦੇ ਵਿੱਚ।
ਇਹਨੇ ਦੋ ਸਾਲ
ਇਹ ਮੁੰਡੇ ਦਾ ਲੰਮਾ ਸੰਘਰਸ਼ ਹੈ। ਆਹ ਗਰਾਊਂਡ ਨੂੰ ਮਾਂ ਗਰਾਊਂਡ ਮੰਨ ਕੇ ਖੇਡਦਾ, ਆਹ ਗਰਾਊਂਡ ਨੂੰ ਕਹਿੰਦੇ ਹੋਮ ਗਰਾਊਂਡ ਮੰਨ ਕੇ ਖੇਡਦਾ। ਤੱਕਦੇ ਕਹਿੰਦੇ ਕਿਹੜਾ ਮਾਤ ਨੂੰ ਮਾਸੀ ਆਖੇ, ਕਿਹੜਾ ਭੌਰ ਨੂੰ ਛੇੜੇ, ਜੇ ਮੈਂ ਸੱਪ ਹੋਵਾਂ ਲੜ ਜਾਂ ਕਾਲਜੇ ਤੇਰੇ ਹੋਇਆ। ਪਰ frandipuria ਸਰਦਾਰ ਬਿਕਰਮਜੀਤ ਸਿੰਘ ਜੀ ਸੰਧੂ ਦਾ ਪੁੱਤਰ ਹੈ, ਇੱਕ ਵੀਰ ਫੌਜੀ ਹੈ, ਪਿਤਾ ਕਹਿੰਦੇ ਹੋਮਿਓਪੈਥੀ ਨਾਲ ਡੰਗਰਾਂ ਦੀ ਵੱਡੀ ਸੇਵਾ ਕਰਦਾ ਹੈ। ਪਾਸੇ ਸਾਡੇ ਸ਼ੀਰੀ ਭਲਵਾਨ ਜੀ ਸੁਰ ਸਿੰਘ ਵਾਲੇ, ਉਹਨਾਂ ਦੇ ਪੋਤਰੇ ਸਰਦਾਰ ਗੁਰਮੇਜ ਸਿੰਘ ਜੀ ਸੁਰ ਸਿੰਘ ਪਿੰਡ ਵਾਲੇ ਉਚੇਚੇ ਤੌਰ ਤੇ ਪੁੱਜੇ। ਵੱਡਾ ਨਾਂ ਸ਼ੀਰੀ ਭਲਵਾਨ ਦਾ ਮੇਰੇ ਪੰਜਾਬੀ ਵੀਰਿਓ। ਆਹ ਸਾਹਮਣੇ ਇਧਰਲੇ ਪਾਸੇ ਮੱਖਣ ਮੱਖਣ ਹੋਈ ਪਈ ਹੈ ਕਬੱਡੀ ਦੇ ਗਰਾਊਂਡ 'ਚ, ਮੱਖਣ ਮੱਖਣ ਹੋਈ ਪਈ ਹੈ ਕਿ ਉੱਠਦੀ ਬਹਿੰਦੀ ਜੀ ਜੀ ਕਹਿੰਦੀ ਤੈਨੂੰ ਤੇਰੀ ਹੂਰ ਨਾ ਮਾਰ ਜ਼ਾਲਮਾਂ ਵੇ ਪੇਕੇ ਤੱਤੜੀ ਦੇ ਦੂਰ, ਨਾ ਮਾਰ ਜ਼ਾਲਮਾਂ ਵੇ ਪੇਕੇ ਤੱਤੜੀ ਦੇ ਦੂਰ।
ਤੇ
ਆਓ ਮੱਖਣ ਸੰਧੂ ਕਹਿੰਦੇ ਮੱਖੀ ਕਲਾਂ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵੱਧ ਆਇਆ ਕਿ ਪੱਟਾਂ ਦੇ ਨਾਲ ਪੱਟ ਨੇ ਖੈਂਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ, ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ ਇਹ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਕਿਹੜੇ ਪਿੰਡ ਦੇ ਗੱਭਰੂ ਐ। ਮੰਨਦਾ ਭੋਲਾ ਨਹੀਂ ਮੰਨਦਾ, ਕਹਿੰਦਾ ਪੁਆਇੰਟ ਜੁੜ ਗਿਆ ਧਾਵੀ ਦੇ ਸੇ। ਚੱਲੋ ਗੱਭਰੂ ਦਾ ਪਾਰ
ਉਧਰ ਸਾਡਾ ਵੀਰ ਆ ਗੋਪੀ ਫੌਜੀ ਕਿਲੇ ਵਾਲਾ ਪਰਿਵਾਰ, ਸਰਦਾਰ ਚਰਨ ਸਿੰਘ ਜੀ ਦੇ ਪਰਿਵਾਰ ਦੀ ਗੱਲ ਕਰਦੇ। ਇਹ ਫੇਰ ਉਹੀ ਉਹੀ ਸੀ, ਬੱਲੇ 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 ਬੱਲੇ, ਮੇਲਾ ਮੇਲਾ ਪੱਧਰੀ ਪਰ ਮੱਖੀ ਮੱਖੀ ਦਾ।
ਆਓ ਮੱਖੀ ਵਿਸ਼ਾਲ ਨੇ ਰੱਖੋ ਨੌਜਵਾਨਾਂ, ਆਹ ਕੈਰੋਂ ਵਾਲੇ ਨੇ ਵੀ ਬਲੌਗ ਬਣਾ ਲਿਆ ਮੱਖਣ ਸੰਧੂ ਦੀ ਛਾਲ ਦਾ। ਆਹ ਕੈਰੋਂ ਵਾਲੇ ਵਿਸ਼ਾਲ ਨੇ ਬਣਾ ਲਿਆ ਬਲੌਗ, ਕਹਿੰਦੇ ਮੱਖਣ ਸੰਧੂ ਦੀ ਛਾਲ ਦਾ। ਉਹਨੇ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਚਮਕਣਾ ਕਮਾਲ ਜਿਹਾ ਹੋ ਗਿਆ। ਖੈਰਾਂ ਦਾ ਛੰਦੂ ਆਖੇ ਪਾ ਕੇ ਕਬੱਡੀ, ਮੱਖਣ ਸੰਧੂ ਵਿਸ਼ਾਲ ਦਾ ਯਾਰ ਆ ਗਿਆ, ਕੈਰੋਂ ਵਾਲੇ ਦਾ ਯਾਰ
ਆ ਗਿਆ, ਆ ਗਿਆ। ਉਧਰ ਵੀਰ
ਓਏ ਹੈਗਾ ਗੱਡੀ ਵਾਧੂ ਓਏ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਕਾਰ ਸਿੰਘ ਜੀ ਭੁੱਟਰ ਫੌਜੀ ਉਹਨਾਂ ਦਾ।
ਕੀ ਹਾਲ ਨੇ?
ਮੋਹਰਜੀਤ ਸਿੰਘ ਪਾਲ ਭੁੱਟਰ ਫੌਜੀ ਸਾਹਿਬ।
ਉਧਰ ਚੱਬੇ ਵਾਲੇ ਅਲੀ ਫੌਜੀ ਵੱਲੋਂ ਇਕੱਤੀ ਹਜ਼ਾਰ ਨਾਲ ਮਾਨ ਸਨਮਾਨ ਕੀਤਾ ਜਾਵੇਗਾ ਗੁਰਜੰਟ ਮਾਂਗਾ ਸਰਾਂ ਵਾਲੇ ਦਾ, ਜਿਹੜੇ ਮੇਲੇ ਤੇ ਕਵੇਗਾ।
ਵੀਰ ਜੀ ਇੱਧਰ ਮਾਰੋ ਧਿਆਨ,
ਸਾਡੇ ਪਾਲਜੀਤ ਸਿੰਘ ਜੀ ਭੁੱਟਰ ਉਹਨਾਂ ਵੱਲੋਂ ਦਾਸ ਵਾਸਤੇ ਪੰਜ ਸੌ ਦੇ ਵੱਡੇ ਮਾਣ ਪੁੱਜੇ ਆ।
ਮੈਂ ਤੇਰੀ ਨਹੀਂ ਆਉਂਦੀ
ਸਾਡੇ ਲਵਪ੍ਰੀਤ ਸਿੰਘ ਜੀ, ਕਵਲਪ੍ਰੀਤ ਸਿੰਘ ਜੀ ਤੇ ਪ੍ਰਨਾਮ ਸਿੰਘ ਜੀ, ਉਹਨਾਂ ਨੂੰ ਬਹੁਤ ਵੱਡਾ ਪਿਆਰ ਪੁੱਜਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਮੈਚ ਸਮਾਪਤ ਦਾ ਦੱਸਿਓ ਜੀ ਕਿੰਨੇ ਕਿੰਨੇ ਅੰਕ ਹੈ ਅਜੇ ਹੋਲਡ। ਠੀਕ ਹੈ, ਕੋਈ ਗੱਲ ਨਹੀਂ।
ਉਧਰ ਗੁਰਪ੍ਰੀਤ ਪਿੰਡ ਹਲ ਸਾਡਾ ਲਾਈਟਾਂ ਦਾ ਵੀਰ, ਉਹ ਹਰ ਖੁਸ਼ੀ
ਵਲੌਗ ਚ ਕੱਟ ਲਈ।
ਓ ਖਿੱਚੀ ਦੁਬਾਰਾ ਰਿੰਦੋ, ਆਈ ਨਹੀਂ ਫੋਟੋ।
ਵਾਸਤੇ ਬਾਲਾ ਬੈਰੀਕੇਡ ਦਾ ਬਹੁਤ ਵੱਡਾ ਧੰਨਵਾਦ ਜੀ ਨੇ ਵਧੀਆ ਗਰਾਊਂਡ ਬਣਾਇਆ। ਬਾਲਾ ਬੈਰੀਕੇਡ ਸੁਰ ਸਿੰਘ ਨੇ ਫਰੰਦੀਪੁਰ ਕੇ ਗੋਪੀ ਨੂੰ ਬਹੁਤ ਵੱਡੀਆਂ ਮੁਬਾਰਕਾਂ ਨੇ। ਇੱਕੀ ਹਜ਼ਾਰ ਤੇ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਅੱਜ ਭਰਾਵਾਂ ਨੇ ਮਾਣ ਕੀਤਾ ਵੀਰ ਦਾ, ਸਾਡੇ ਅਲਗੋਂ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਇਸਲਾਮ ਇੱਥੇ ਹੀ ਅਜੇ।
ਨਾਲ ਹਰਜਿੰਦਰ ਸਿੰਘ ਜੀ ਕੁੱਟੋ ਤੇ ਨਾਲ ਧੰਨਵਾਦ ਕਰਾਂਗੇ ਸਾਡੇ ਜਸਕਰਨ ਭੁੱਲਰ ਅਲਗੋਂ ਤੇ ਜਗਮੋਹਨ ਸੰਧੂ ਕੈਨੇਡਾ, ਨਾਲ ਸਾਡਾ ਜਸ ਵਿਰਕ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਅੰਚੇ ਚੱਲ ਜਾ, ਮੁੜ ਕੇ ਹਨੇਰਾ ਹੋ ਜਾਣਾ ਈ।
ਜੰਡਿਆਲਾ ਗੁਰੂ ਵਾਲੇ ਉਹਨਾਂ ਨੇ ਵੱਡੇ ਮਾਣ ਜਿਹੜੇ ਬਖਸ਼ੇ ਆ, ਬਹੁਤ ਬਹੁਤ ਧੰਨਵਾਦ।
ਉਹ ਕਹਾ ਤੂੰ।
ਹਾਂ, ਗੁਰਜੰਟ ਸਾਡਾ ਵੀਰ ਮਾਂਗਾ ਸਰਾਏ, ਉਧਰ ਚੱਬੇ ਵਾਲੇ ਅਲੀ
ਮੱਖੀ ਵਾਲਾ ਵਲੌਗ ਲਾ।
ਹਾਂਜੀ,
ਫੌਜੀ ਵੱਲੋਂ ਇਕੱਤੀ ਹਜ਼ਾਰ ਦਾ ਮਾਨ ਸਨਮਾਨ ਇਹ ਗੁਰਜੰਟ ਮਾਂਗਾ ਸਰਾਏ ਵਾਲਾ।
ਮੈਂ ਕਮੇਟੀ ਵਾਲਿਆਂ ਨੂੰ ਬੇਨਤੀ ਕਰਦਾ ਬਾਈ, ਆ ਆ ਭੀੜ ਤੋਂ ਬਚੋ ਯਾਰ ਕਮੇਟੀ ਵਾਲੇ ਵੀਰੋ, ਆ ਭੀੜ ਤੋਂ ਬਚੋ, ਇਦਾਂ ਹੀ ਮੁੜ ਕੇ ਡਿੱਗ ਜਾਂਦੇ ਭੀੜ ਦੇ ਵਿੱਚ। ਸਾਈਡ ਤੇ ਬਹਿ ਜਾਓ, ਸਾਰਿਆਂ ਨੂੰ ਪਿੱਛੇ ਕਰ ਲਓ।
ਉਹ ਲੈ ਸਾਡੀ ਉਮਰ ਹੀ ਵਿਚਾਰੇ।
ਦੱਸੋ ਬਾਈ ਜੀ, ਹੋਲਡ ਵਾਲਾ ਪੁਆਇੰਟ ਦਾ ਫੈਸਲਾ ਹੋ ਗਿਆ।
ਲੈ ਉਹਨਾਂ ਦੇ ਜਿੰਨੀਆਂ ਕੁ ਹੁੰਦੀਆਂ ਖੇਡ ਦੂੰ।
ਗੋਪੀ, ਹੋਲਡ ਵਾਲੇ ਪੁਆਇੰਟ ਦਾ ਫੈਸਲਾ ਦੇਖ ਲਿਆ?
ਇਹਨੇ ਛੱਡਣਾ ਨਹੀਂ ਕਿਸੇ ਨੇ ਏਡਾ।
ਉਧਰ ਗਿਆਰਾਂ
ਉਧਰ ਮਗਰ ਪਏ ਆਉਂਦੇ ਆ
ਅਜੇ ਨਹੀਂ ਦੇਖਿਆ, ਅਜੇ ਨਹੀਂ ਦੇਖਿਆ।
ਗਿਆਰਾਂ ਜਿਹੜੀ ਇੱਕ ਮਿੰਟ ਸਰਦੀ ਵਾਲਾ ਜੀ ਦਾ ਗਿਆਰਾਂ ਜਿਹੜੀ ਗੱਲ ਤਾਂ ਧੰਨ ਧੰਨ ਬਾਬਾ ਧੀਰ ਦੇ ਲਾਲ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਮਾਲ ਚੱਕ ਤੇ ਛਿੰਦੇ ਦੇ ਬਾਗੀ ਦਾ ਖੁੱਲਾ ਅਖਾੜਾ, ਲਾਡੀ ਵੀਰ ਮਾਲ ਚੱਕੀਆ ਸੱਦੇ
ਭਰਾਵਾ, ਛੱਡਦੇ ਨਹੀਂ ਆ। ਉਧਰ ਇਹਨਾਂ ਕਿੰਨੇ ਖਲੋਤੇ।
ਉਹਨੂੰ ਗੁੱਸਾ ਚੜੀ ਜਾਂਦਾ।
ਲਾਰੇ ਵੱਡੇ ਮੁਕਾਬਲੇ ਖੇਡੇ ਜਾਣਗੇ।
ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਸਾਧ ਸੰਗਤ ਨੂੰ, ਤੁਸੀਂ ਪੁੱਛ ਰਹੇ ਪੁਆਇੰਟ ਦੱਸੋ। ਇਹ ਹੋਲਡ ਵਾਲੇ ਪੁਆਇੰਟ ਦੇਖ ਜਦੋਂ ਹੋਲਡ ਵਾਲੇ ਪੁਆਇੰਟ ਦੇਖ ਲਏ ਤੇ ਫੇਰ ਆਪਾਂ, ਮੈਂ ਬੇਨਤੀ ਕਰਦਾ ਗੋਪੀ
ਬਹੁਤ ਬਹੁਤ ਧੰਨਵਾਦ ਭਲਵਾਨ ਜੀ।
ਆ ਗੋਪੀ ਹੁਣ ਆਪਣੀ ਦੁਆਰੀ ਵਾੜੀ।
ਬੰਦ ਨਹੀਂ
ਪਾ ਕੇ ਸਰਵਣ ਸਿੰਘ।
ਇਹਨੂੰ ਜਦੋਂ ਗੱਡੀ ਵੜੀ ਨਾ ਸਰਵਣ ਔਲਖ ਤੇ ਹਰਿੰਦਰ ਸਾਹਿਬ ਡਿਆਲ ਜਰਮਨੀ ਵਾਲੇ ਨੇ ਤੇ ਲਾਲੀ ਜਰਮਨੀ ਦੇ ਗੁਰਭਗਤ ਸੰਨਾ ਵਾਲੀਆ ਤੇ ਜੋਬਨ ਕੈਨੇਡਾ ਦੇ। ਇਹ ਟੀਮ
ਇਹ ਆਸ਼ੀਰਵਾਦ ਹੀ ਆ।
ਅਜੇ ਕੋਚ ਦੇ ਪੁਆਇੰਟ ਦੇਖ ਕੇ ਪਤਾ ਲੱਗਣਾ।
ਆਪ ਸਾਨੂੰ ਸੱਦੇ ਨੇ ਮਾਲ ਚੱਕਰਪੁਰੇ ਵਿੱਚ ਵੱਡਾ ਮੇਲਾ ਹੋਣਾ, ਜੈਸਮੀਨ ਅਖਤਰ ਦਾ ਖੁੱਲਾ ਖਾੜਾ ਵੱਡੇ।